ਪਰਮ ਸਤਿਕਾਰਯੋਗ professor Arvind, vice chancellor, Punjabi university Patiala, ਸਾਡੇ ਸਮਿਆਂ ਦੀ ਆਨ ਸ਼ਾਨ, ਸਾਡੇ ਸਾਹਿਤ ਦਾ ਗੌਰਵ ਸੁਰਜੀਤ ਪਾਤਰ ਜੀ, ਆਨਰੇਬਲ ਕੈਬਨਿਟ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ, ਮੈਡਮ ਰਜਿਸਟਰਾਰ ਡਾਕਟਰ ਰਜੇਸ਼ ਸ਼ਰਮਾ, ਡਾਕਟਰ ਗੁਰਮੁਖ ਤੇ ਮੇਰੇ ਸਾਹਮਣੇ ਬੈਠੇ ਪੰਡਾਲ ਵਿੱਚ ਸਜੇ ਫੈਕਲਟੀ ਦੇ ਅਧਿਆਪਕ ਸਾਹਿਬਾਨ, ਕਰਮਚਾਰੀ ਤੇ ਸਭ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੇ ਪਿਆਰੇ ਵਿਦਿਆਰਥੀ, ਪਬਲਿਸ਼ਰਸ। ਸਭ ਤੋਂ ਪਹਿਲਾਂ ਤਾਂ ਮੈਂ vice chancellor Punjabi university Patiala professor Arvind ਅਤੇ ਇਸ ਮੇਲੇ ਦਾ ਆਯੋਜਨ ਕਰਨ ਵਾਲੇ ਡਾਕਟਰ ਗੁਰਮੁਖ, ਡਾਕਟਰ ਪਰਮਜੀਤ ਹੋਣਾਂ ਨੂੰ ਮੁਬਾਰਕ ਦੇਣਾ ਚਾਹਾਂਗੀ, ਜਿਨ੍ਹਾਂ ਨੇ ਇੱਕ ਇੰਨੀ ਮੀਨਿੰਗਫੁਲ ਐਕਟੀਵਿਟੀ ਜਿਹੜੀ ਹੈਗੀ ਆ ਉਸ ਨੂੰ ਆਰਗੇਨਾਈਜ਼ ਕੀਤਾ। ਪੰਜਾਬੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਆਏ ਵਿਦਿਆਰਥੀਆਂ ਨੂੰ ਉਹਨਾਂ ਦੇ ਮਨਪਸੰਦ ਵਿਸ਼ਿਆਂ ਦੇ ਵਿੱਚ ਸਿੱਖਿਆ ਤੇ ਸਿਖਲਾਈ ਦੇਣ ਦੇ ਨਾਲ ਨਾਲ ਉਹਨਾਂ ਦੀ ਚੇਤਨਾ ਨੂੰ, ਉਹਨਾਂ ਦੀ ਕਲਪਨਾ ਨੂੰ, ਉਹਨਾਂ ਦੀ ਸੰਵੇਦਨਾ ਨੂੰ ਨਵੀਆਂ ਉਡਾਰੀਆਂ ਦੀ ਜਾਗ ਲਾਣੀ, ਇਹ ਇੱਕ ਵਿਸ਼ੇਸ਼ ਉਪਰਾਲਾ ਹੈ, ਨਾ ਕੇਵਲ ਯੂਨੀਵਰਸਿਟੀ ਵਿੱਚ ਆਏ ਵਿਦਿਆਰਥੀਆਂ ਲਈ, ਸਗੋਂ ਨੇੜੇ ਤੇੜੇ ਇਲਾਕੇ ਦੇ ਕਾਲਜਾਂ ਦੇ, ਸਕੂਲਾਂ ਦੇ, ਇਹਦੇ ਨਾਲ ਨਾਲ ਇਲਾਕੇ ਦੇ ਹੋਰ ਪਾਠਕਾਂ ਨੂੰ ਪੁਸਤਕ ਸੱਭਿਆਚਾਰ ਦੇ ਘੇਰੇ ਵਿੱਚ ਲਿਆਉਣ ਲਈ ਇਹ ਉਚੇਰੇ ਤਰੱਦਦ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਓਨੀ ਹੀ ਥੋੜ੍ਹੀ ਹੈ। ਇਸ ਯੂਨੀਵਰਸਿਟੀ ਨੂੰ ਜਿਸ ਰੰਗ ਵਿੱਚ ਹੋਣਾ ਚਾਹੀਦਾ, ਉਸ ਰੰਗ ਦੇ ਵਿੱਚ ਇਹ ਅੱਜ ਦਿਖਾਈ ਦੇ ਰਹੀ ਹੈ। ਪੰਜਾਬੀ ਯੂਨੀਵਰਸਿਟੀ ਦਾ ਸੁਪਨਾ ਸੰਜੋਣ ਵਾਲੇ ਸਾਡੇ ਵਡੇਰਿਆਂ ਨੇ ਜਦੋਂ ਇਸ ਯੂਨੀਵਰਸਿਟੀ ਦੀ ਐਕਟ ਲਿਖਿਆ ਸੀ, ਉਸ ਦੇ ਵਿੱਚ ਇਹ ਸ਼ਾਮਲ ਸੀਗਾ ਕਿ ਇਹ ਯੂਨੀਵਰਸਿਟੀ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕਰੇਗੀ। ਹੋਰ ਬਹੁਤ ਸਾਰੀਆਂ ਇੰਸਟੀਟਿਊਸ਼ਨ ਦੇ ਐਕਟ ਵਾਂਗ ਸਾਡੇ ਲਈ ਵੀ ਇਹ ਇਬਾਰਤ ਰਸਮੀ ਹੋ ਸਕਦੀ ਸੀ, ਪਰ ਪਿਛਲੇ ਸੱਠ ਸਾਲਾਂ ਦਾ ਇਸ ਯੂਨੀਵਰਸਿਟੀ ਦਾ ਇਤਿਹਾਸ ਦੱਸਦਾ ਕਿ ਇਸ ਯੂਨੀਵਰਸਿਟੀ ਨੇ ਇਸ ਇਬਾਰਤ ਨੂੰ, ਇਸ ਇਹਨਾਂ ਸ਼ਬਦਾਂ ਨੂੰ ਇੱਕ ਨੈਤਿਕ ਜ਼ਿੰਮੇਵਾਰੀ ਵਾਂਗ, ਇੱਕ ਪਵਿੱਤਰ ਪ੍ਰਣ ਵਾਂਗ ਨਿਭਾਇਆ ਔਰ ਇੱਕ ਆਪਣੀ ਵਿਲੱਖਣ ਪਛਾਣ ਬਣਾਈ ਹੈ।
ਡਾਕਟਰ ਅਰਵਿੰਦ ਸਾਡੀ ਪ੍ਰਸ਼ੰਸਾ ਦੇ ਇਸ ਕਰਕੇ ਵੀ ਹੱਕਦਾਰ ਨੇ ਕਿ ਉਹਨਾਂ ਨੇ ਇੰਨੇ ਔਖੇ ਸਮਿਆਂ ਦੇ ਵਿੱਚ ਪੰਜਾਬੀ ਦੀ ਜਿਹੜੀ ਪੰਜਾਬੀ ਪੱਖੀ ਮੁਹਿੰਮ ਹੈ ਇਸ ਯੂਨੀਵਰਸਿਟੀ ਨੂੰ, ਉਸ ਨੂੰ ਮੱਠੀ ਨਹੀਂ ਪੈਣ ਦਿੱਤਾ। ਹਰ ਰੋਜ਼ ਤੁਸੀਂ Punjab, ਪੰਜਾਬੀ, ਪੰਜਾਬੀਅਤ ਦਾ ਫਿਕਰ ਇਸ ਯੂਨੀਵਰਸਿਟੀ ਦੇ ਦੀਆਂ ਸਰਗਰਮੀਆਂ ਦੇ ਵਿੱਚ ਕਿਵੇਂ ਪ੍ਰਾਇਓਰਟੀ ਬਣਿਆ ਰਹਿੰਦਾ, ਉਸ ਦੀਆਂ ਖਬਰਾਂ ਤੁਸੀਂ ਨਿੱਤ ਪੜ੍ਹਦੇ ਹੋ। ਔਰ ਬਲਕਿ ਇਹ ਹੈ ਕਿ ਉਹਨਾਂ ਨੇ ਜਿਹੜੀ ਉਹਨਾਂ ਦੀਆਂ ਆਪਣੀਆਂ ਵਿਜ਼ਨ ਹੈ ਜਾਂ ਆਪਣੀ ਕਮਿਟਮੈਂਟ ਹੈ, ਉਸ ਦੇ ਨਾਲ ਇਸ ਨੂੰ ਬਹੁਤ ਕੁਝ ਨਵੀਆਂ ਡਾਇਮੈਂਸ਼ਨਸ ਵੀ ਦਿੱਤੀਆਂ ਨੇ। ਮੈਂ ਪੰਜਾਬੀ ਯੂਨੀਵਰਸਿਟੀ ਦੇ ਸਮੁੱਚੇ ਪਰਿਵਾਰ ਨੂੰ ਇਸ ਇਵੈਂਟ ਦੇ ਆਯੋਜਨ ਲਈ ਮੁਬਾਰਕ ਦੇਣਾ ਚਾਹਾਂਗੀ। ਦੁਨੀਆ ਦੇ ਇਤਿਹਾਸ ਦੇ ਵਿੱਚ ਪੁਸਤਕ ਮੇਲਿਆਂ ਦੀ ਜਾਂ ਸਾਹਿਤ ਉਤਸਵਾਂ ਦੀ ਪਰੰਪਰਾ ਬਹੁਤ ਪੁਰਾਣੀ ਹੈ, ਪਰ Punjab ਦੀ ਧਰਤੀ ਦੇ ਉੱਤੇ, ਜਿਵੇਂ ਕਿ ਮੇਰੇ ਤੋਂ ਪਹਿਲਾਂ ਡਾਕਟਰ ਗੁਰਮੁਖ ਹੋਣਾਂ ਨੇ ਦੱਸਿਆ ਕਿ ਇਸ ਮੇਲੇ ਨੂੰ, ਇਸ ਉਤਸਵ ਨੂੰ ਆਯੋਜਨ ਕਰਨ ਦੇ ਵਿੱਚ ਅਸੀਂ ਮੋਹਰੀ ਸਾਂ ਔਰ ਇਸ ਗੱਲ ਦਾ ਸਾਨੂੰ ਇਹ ਹੱਕੀ ਮਾਣ ਵੀ ਹੈ। ਇਸ ਮੇਲੇ ਦਾ ਮੰਤਵ ਇੱਕ ਇਹੋ ਜਿਹਾ ਹੀ ਕਲਚਰ, ਇੱਕ ਇਹੋ ਜਿਹਾ ਇਥੋਸ, ਇੱਕ ਇਹੋ ਜਿਹਾ ਮਾਹੌਲ ਪੈਦਾ ਕਰਨਾ ਸੀ ਜਿਹੜਾ ਸਾਨੂੰ ਗਿਆਨ ਵਿਗਿਆਨ ਦੀ ਦੁਨੀਆ ਨੂੰ ਸੈਲੀਬ੍ਰੇਟ ਕਰਨਾ ਸਿਖਾਵੇ, ਜਿਹੜਾ ਸਾਨੂੰ ਕਲਮਾਂ ਨੂੰ, ਕਲਾਵਾਂ ਨੂੰ ਐਪਰੀਸ਼ੀਏਟ ਕਰਨਾ ਸਿਖਾਵੇ ਔਰ ਸਾਡੇ ਮਨਾਂ ਦੇ ਵਿੱਚ ਸਾਡੇ ਚਿੰਤਕਾਂ ਦਾ, ਸਾਡੇ ਕਲਾਕਾਰਾਂ ਦਾ, ਸਾਡੇ ਸਾਹਿਤਕਾਰਾਂ ਦਾ, ਸਾਡੇ ਸਿਰਜਕਾਂ ਦਾ ਮਾਣ ਵਸਾਵੇ, ਅਸੀਂ ਉਹਨਾਂ ਦੀ ਕਦਰ ਕਰਨਾ ਸਿੱਖੀਏ। ਔਰ ਨਾਲ ਹੀ ਇਸ ਮੇਲੇ ਦਾ ਮਨੋਰਥ ਇਹ ਵੀ ਸੀਗਾ ਕਿ ਅਸੀਂ ਇੱਕ ਆਪਣੀਆਂ ਜਿਹੜੀਆਂ ਸਮੇਂ ਦੀਆਂ ਪ੍ਰਤਿਭਾਵਾਂ ਨੇ, ਉਹਨਾਂ ਦੇ ਨਾਲ ਇੱਕ ਸੰਵਾਦ ਰਚਾਈਏ, ਉਹ ਸੰਵਾਦ ਜਿਹੜਾ ਕਿ ਸਾਨੂੰ ਆਪਣੇ ਸਮਿਆਂ ਦੀ ਇੱਕ ਹੋਲਿਸਟਿਕ ਦ੍ਰਿਸ਼ ਦੇਵੇ, ਸਾਨੂੰ ਇੱਕ ਸਮਝ ਪ੍ਰਦਾਨ ਕਰੇ, ਸਾਨੂੰ ਆਪਣਾ ਰੋਲ ਮਿੱਥਣ ਲਈ, ਆਪਣਾ ਰੋਲ ਸਮਝਣ ਦੇ ਲਈ ਤਿਆਰ ਕਰੇ। ਇਹ ਜਿਵੇਂ ਡਾਕਟਰ ਗੁਰਮੁਖ ਨੇ ਦੱਸਿਆ, ਇਹ ਸ਼ਬਦਾਂ ਦਾ ਉਤਸਵ ਹੈ, ਉਹਨਾਂ ਸ਼ਬਦਾਂ ਦੇ ਉਹਨਾਂ ਸ਼ਬਦਾਂ ਦਾ ਜਿਨ੍ਹਾਂ ਨੇ ਮਨੁੱਖੀ ਚੇਤਨਾ ਨੇ ਆਪਣੇ ਅਨੁਭਵ ਨਾਲ, ਆਪਣੇ ਅਮਲ ਨਾਲ ਜੋ ਵੀ ਕੁਝ ਖਾਸ ਗ੍ਰਹਿਣ ਕੀਤਾ, ਉਸ ਨੂੰ ਸਾਂਭਿਆ, ਉਸ ਨੂੰ ਕਾਲ ਤੋਂ, ਸਮੇਂ ਤੋਂ ਚੁਰਾ ਕੇ ਸਾਂਭਣ ਦੀ ਸ਼ਕਤੀ ਸਿਰਫ ਸ਼ਬਦਾਂ ਕੋਲ ਹੁੰਦੀ ਹੈ। ਤੇ ਅੱਜ ਅਸੀਂ ਉਹਨਾਂ ਸ਼ਬਦਾਂ ਦਾ ਦੀ ਉਸਤਤ ਲਈ, ਉਹਨਾਂ ਸ਼ਬਦਾਂ ਦੇ ਜਸ਼ਨ ਲਈ ਇੱਥੇ ਇਕੱਠੇ ਹੋਏ ਹਾਂ। ਨਾਲ ਹੀ ਇਹ ਕਲਪਨਾ ਦੀਆਂ ਉਡਾਰੀਆਂ ਦਾ, ਮਨੁੱਖੀ ਚੇਤਨਾ ਦੇ ਪੋਟੈਂਸ਼ੀਅਲ ਦਾ ਉਤਸਵ ਵੀ ਹੈ।
ਪੰਜਾਬੀ ਬੰਦਾ ਜਿਹੜਾ ਮੇਲਿਆਂ ਦਾ, ਉਤਸਵਾਂ ਦਾ, ਪੁਰਬਾਂ ਦਾ ਬਹੁਤ ਸ਼ੌਕੀਨ ਹੁੰਦਾ, ਅਤੇ ਅਸੀਂ ਮੇਲਿਆਂ ਦੇ ਵਿੱਚੋਂ ਬਹੁਤ ਸਾਰੇ ਚਾਅ, ਬਹੁਤ ਸਾਰਾ ਉਤਸ਼ਾਹ, ਬਹੁਤ ਸਾਰੇ ਸੁਪਨੇ, ਬਹੁਤ ਸਾਰੀਆਂ ਯਾਦਾਂ ਲੈ ਕੇ ਆਉਂਦੇ ਹਾਂ। ਉਹਨਾਂ ਨੂੰ ਪੁਸਤਕ ਮੇਲੇ ਦੇ ਵਿੱਚ ਲਿਆਉਣਾ, ਉਹਨਾਂ ਨੂੰ ਪੁਸਤਕ ਮੇਲੇ ਦਿਖਾਉਣੇ, ਉਹਨਾਂ ਲਈ ਪੁਸਤਕ ਮੇਲੇ ਔਰਗਨਾਈਜ਼ ਕਰਨੇ, ਮੈਂ ਸਮਝਦੀ ਹਾਂ ਕਿ ਬਹੁਤ ਤਰ੍ਹਾਂ ਜ਼ਰੂਰੀ ਨੇ। ਇੱਕ ਤਾਂ ਇਹ ਹੈਗਾ ਕਿ ਅਸੀਂ ਪੰਜਾਬੀ, ਮੈਂ ਉਹਨਾਂ ਦੇ ਵਿੱਚ ਹੀ ਸ਼ਾਮਲ ਹਾਂ, ਕਿ ਅਸੀਂ ਬਹੁਤ ਵਾਰ ਸਿਲੇਬਸ ਦੀਆਂ ਕਿਤਾਬਾਂ ਨੂੰ ਪੜ੍ਹ ਕੇ, ਸਮਝ ਕੇ ਹੀ ਸਮਝਦੇ ਹੈਗੇ ਹਾਂ ਕਿ ਕਿਤਾਬਾਂ ਦੀ ਦੁਨੀਆ, ਉਹਨਾਂ ਨੂੰ ਪੜ੍ਹ ਕੇ ਅਸੀਂ ਅੱਕੇ ਥੱਕੇ ਹੁੰਦੇ ਹਾਂ। ਉਹਨਾਂ ਨੂੰ ਇਸ ਮੇਲੇ ਵਿੱਚ ਲਿਆ ਕੇ ਦੱਸਣਾ ਜ਼ਰੂਰੀ ਹੈ ਕਿ ਕਿਤਾਬਾਂ ਦੀ ਦੁਨੀਆ ਸਿਲੇਬਸ ਤੋਂ ਸ਼ੁਰੂ ਹੁੰਦੀ ਹੈ, ਉੱਥੇ ਖਤਮ ਨਹੀਂ ਹੁੰਦੀ। ਇਹ ਸਾਡਾ ਜਿਹੜਾ ਬਾਜ਼ਾਰ ਹੈ, ਇਹਨੂੰ ਜਦੋਂ ਤੁਸੀਂ ਦੇਖੋਗੇ ਤਾਂ ਸਿਲੇਬਸਾਂ ਦੀ ਇੱਕ ਸੀਮਾ ਹੁੰਦੀ ਹੈ, ਪਰ ਇਹ ਕਿਤਾਬਾਂ ਜਿਹੜੀਆਂ ਨੇ ਇਹ ਤੁਹਾਡੇ ਲਈ ਨੇ ਔਰ ਤੁਸੀਂ ਇਹਨਾਂ ਦੇ ਵਿੱਚੋਂ ਬਹੁਤ ਕੁਝ ਪਾਉਣਾ। ਜਿਸ ਦੌਰ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਉਹਦੇ ਵਿੱਚ ਇਹਨਾਂ ਮੇਲਿਆਂ ਦਾ ਮਹੱਤਵ ਇਸ ਕਰਕੇ ਵੀ ਜ਼ਿਆਦਾ ਹੈ ਕਿ ਇੱਕ ਬਾਜ਼ਾਰ ਐਸਾ ਜਿਹੜਾ ਕਿ ਸਾਨੂੰ ਹਰ ਤਰ੍ਹਾਂ ਲੁਭਾਉਂਦਾ ਹੈ, ਹਰ ਤਰ੍ਹਾਂ ਲਲਚਾਉਂਦਾ ਹੈ ਅਤੇ ਸਾਨੂੰ ਇਹ ਦੱਸਦਾ ਰਹਿੰਦਾ ਹੈਗਾ ਕਿ ਤੁਹਾਡੇ ਲਈ ਕੀ ਖਰੀਦਣਾ ਜ਼ਰੂਰੀ ਹੈ, ਕਿਹੜੇ ਕੱਪੜੇ, ਕਿਹੜੇ ਸੂਟ ਬੂਟ ਪਹਿਨ ਕੇ ਤੁਸੀਂ ਵੱਡੇ, ਵਿਸ਼ੇਸ਼, ਵੱਖਰੇ ਹੋ ਸਕਦੇ ਹੋ। ਕਿਸੇ ਟਾਈਮ ਸਾਡੀ ਜਿਹੜੀ ਫਿਲਾਸਫੀ ਸੀ, ਉਹ ਸਾਨੂੰ, ਸਾਡਾ ਚਿੰਤਨ ਜਿਹੜਾ ਸੀਗਾ, ਉਹ ਸਾਨੂੰ ਸਮਝਾਉਂਦਾ ਹੁੰਦਾ ਸੀ ਕਿ ਅਸੀਂ ਵੱਡੇ ਹਾਂ, ਇਸ ਕਾਇਨਾਤ ਦੀ ਸਰਦਾਰੀ ਸਾਡੇ ਕੋਲ ਹੈ, ਅਸੀਂ ਸ੍ਰੇਸ਼ਟ ਹਾਂ, ਇਸ ਕਰਕੇ ਹਾਂ ਕਿ ਸਾਡੇ ਕੋਲ ਚੇਤਨਾ ਹੈ, ਅਸੀਂ ਸੋਚ ਸਕਦੇ ਹਾਂ। I think therefore I am. ਪਰ ਇਹ ਬਾਜ਼ਾਰ ਜਿਹੜਾ ਕਿ ਸਾਨੂੰ ਇਹ ਦੱਸਦਾ ਹੈਗਾ ਕਿ ਕਿਹੜੇ ਸੂਟਾਂ ਬੂਟਾਂ ਦੇ ਨਾਲ, ਕਿਹੜੇ ਬ੍ਰਾਂਡਾਂ ਦੇ ਨਾਲ ਤੁਹਾਡਾ ਸਟੇਟਸ ਆਪਣੇ ਆਪ ਦਿਖਾਈ ਦੇਗਾ, ਤੁਹਾਨੂੰ ਕੁਛ ਕਹਿਣ ਦੀ ਲੋੜ ਨਹੀਂ ਪਵੇਗੀ। ਉਹ ਸਾਨੂੰ ਕਹਿੰਦਾ ਹੈਗਾ ਕਿ ਤੁਸੀਂ ਇਸ ਕਰਕੇ ਵੱਡੇ ਹੋ ਜਾਂ ਤੁਸੀਂ ਇਸ ਤਰ੍ਹਾਂ ਵੱਖਰੇ ਹੋ ਸਕਦੇ ਹੋ ਕਿ ਤੁਸੀਂ ਖਰੀਦ ਸਕਦੇ ਹੋ। ਸਾਨੂੰ ਖਪਤਕਾਰ ਬਣਾ ਰਿਹਾ, ਸਾਡੀ ਖਰੀਦ ਸ਼ਕਤੀ ਨੂੰ ਸਾਡੇ ਵੱਖਰੇ ਵਿਸ਼ੇਸ਼ ਹੋਣ ਦਾ ਮਾਣ ਦੇ ਰਿਹਾ। ਅਸੀਂ ਇਹਨਾਂ ਮੇਲਿਆਂ ਦੇ ਵਿੱਚ ਲਿਆ ਕੇ ਆਪਣੇ ਅਗਲੀ ਪੀੜ੍ਹੀ ਨੂੰ, ਆਪਣੀ ਨੌਜਵਾਨ ਪੀੜ੍ਹੀ ਨੂੰ ਇਹ ਦੱਸਣਾ ਕਿ ਸਾਡੇ ਵੱਡੇ ਹੋਣ ਦਾ ਤਕਾਜ਼ਾ, ਸਾਡੇ ਇਨਸਾਨ ਹੋਣ ਦਾ ਤਕਾਜ਼ਾ ਬ੍ਰੈਂਡ ਜਾਂ ਸੂਟ ਬੂਟ ਨਹੀਂ ਹੋਣੇ ਚਾਹੀਦੇ। ਸਾਡੇ ਵੱਡੇ ਹੋਣ ਦੇ ਤਕਾਜ਼ੇ ਵੱਡੇ ਨੇ, ਜਿਨ੍ਹਾਂ ਦੇ ਲਈ ਇੱਕ ਹੋਰ ਸਰਮਾਇਆ ਜਿਹੜਾ ਕਿ ਸਾਨੂੰ ਸੰਭਾਲਣਾ ਪਏਗਾ, ਜਿਹੜਾ ਕਿ ਸਾਨੂੰ ਫੋਲਣਾ ਪਏਗਾ, ਜਿਹੜਾ ਕਿ ਸਾਨੂੰ ਦੇਖਣਾ ਪਵੇਗਾ। ਅਸੀਂ ਆਪਣੀ ਵਿਦਿਆਰਥੀਆਂ ਨੂੰ, ਆਪਣੀ ਨੌਜਵਾਨ ਪੀੜ੍ਹੀ ਨੂੰ ਇਹ ਦੱਸਣਾ ਕਿ ਸਾਡੀ ਚੇਤਨਾ ਦਾ, ਸਾਡੇ ਚਾਵਾਂ ਦਾ, ਸਾਡੇ ਜਸ਼ਨਾਂ ਦਾ, ਸਾਡੇ ਸੁਪਨਿਆਂ ਦਾ, ਸਾਡੀਆਂ ਕਮਾਈਆਂ ਦਾ ਦੇ ਹੱਕਦਾਰ ਮੰਡੀ ਦੇ ਮੁਨਾਫਾਖੋਰ ਨਹੀਂ ਹੋਣਾ ਨਹੀਂ ਚਾਹੀਦੇ। ਸਾਡੇ ਜਿਹੜੀਆਂ ਸਾਡੇ ਜਸ਼ਨ ਨੇ, ਉਹਨਾਂ ਦੇ ਕੇਂਦਰ ਕੇਂਦਰ ਦੇ ਵਿੱਚ ਸਾਡੀਆਂ ਪ੍ਰਤਿਭਾਵਾਂ ਹੋਣੀਆਂ ਚਾਹੀਦੀਆਂ ਨੇ, ਸਾਡੇ ਸਿਰਜਕ ਹੋਣੇ ਚਾਹੀਦੇ ਨੇ, ਸਾਡੇ ਕਲਾਕਾਰ ਹੋਣੇ ਚਾਹੀਦੇ ਨੇ।
ਇਸ ਇਵੈਂਟ ਦਾ ਨਾਮ ਅਸੀਂ ਸਾਹਿਤ ਉਤਸਵ ਰੱਖਿਆ, ਪਰ ਇਹ ਸਾਹਿਤ ਤੱਕ ਮਹਿਦੂਦ ਨਹੀਂ। ਗਿਆਨ ਦੀ ਹਰ ਉਹ ਸ਼ਾਖਾ ਜਿਹੜੀ ਸਾਡੇ ਮਨੁੱਖ ਹੋਣ ਦੇ ਗੌਰਵ ਨੂੰ ਸਰਟੀਫਾਈ ਕਰਦੀ ਹੈ, ਜਿਹੜੀ ਸਾਡੀ ਸਿਰਜਣਸ਼ੀਲਤਾ ਦੀ ਗਵਾਹੀ ਭਰਦੀ ਹੈ, ਜਿਹੜੀ ਸਾਡੀ ਮਨੁੱਖੀ ਹੋਂਦ ਨੂੰ ਵਿਸਤਾਰਦੀ ਹੈ, ਉਹ ਸਾਰਿਆਂ ਦਾ ਉਤਸਵ, ਉਹ ਸਾਰੇ ਇਸ ਦੇ ਕਲਾਵੇ ਵਿੱਚ ਨੇ। ਮਨੁੱਖੀ ਸੱਭਿਅਤਾਵਾਂ ਦਾ ਇਤਿਹਾਸ ਅਸੀਂ ਸਾਰੇ ਜਾਣਦੇ ਹਾਂ ਕਿ ਅੱਡ ਅੱਡ ਭੂਖੰਡਾਂ ਦੇ ਵਿੱਚ ਅਲੱਗ-ਅਲੱਗ ਸੱਭਿਅਤਾਵਾਂ ਵਿਕਸਦੀਆਂ ਰਹੀਆਂ, ਵਿਕਸਦੀਆਂ ਰਹੀਆਂ। ਉਦੋਂ ਤਾਂ ਇੰਨਾ ਆਦਾਨ ਪ੍ਰਦਾਨ ਵੀ ਨਹੀਂ ਸੀ, ਪਰ ਸ਼ੁਰੂ ਤੋਂ ਲੈ ਕੇ ਅਸੀਂ ਦੇਖਦੇ ਹਾਂ ਕਿ ਸਾਰਿਆਂ ਦੀ ਸੇਧ ਇੱਕੋ ਸੀ। ਉਹ ਸਾਂਝ ਕੀ ਸੀ? ਉਹ ਸਾਂਝ ਸੀ ਕਿ ਇੱਕ ਇਹੋ ਜਿਹੇ ਮਾਹੌਲ ਦੀ ਉਸਾਰੀ, ਇੱਕ ਇਹੋ ਜਿਹੇ ਸਮਾਜ ਦੀ ਉਸਾਰੀ ਜਿਹੜਾ ਜੰਗਲ ਰਾਜ ਤੋਂ ਵੱਖਰਾ ਹੋਵੇ, ਜਿਹਦੇ ਵਿੱਚ ਮਾੜਾ ਤਕੜੇ ਦਾ ਖਾਜਾ ਨਾ ਬਣੇ, ਸਭ ਨੂੰ ਜੀਣ ਦਾ ਬਰਾਬਰ ਦਾ ਹੱਕ ਹੋਵੇ। ਤੇ ਉਸ ਦੇ ਨਾਲ ਹੀ ਜਿਹੜੀ ਪ੍ਰਾਇਓਰਟੀ ਸੀ, ਉਹ ਸੀ ਕਿ ਮਨੁੱਖ ਦੀ ਇਨਸਾਨ ਵਜੋਂ ਘਾੜਤ। ਮਨੁੱਖ ਜੰਮਦਾ ਹੀ ਇਨਸਾਨ ਨੇ ਕਿਉਂ ਨਹੀਂ ਹੁੰਦਾ? ਮਨੁੱਖ ਨੂੰ ਇਨਸਾਨ ਕਿਉਂ ਬਣਾਉਣਾ ਪੈਂਦਾ? ਹਰ ਯੁੱਗ ਦੇ ਵਿੱਚ, ਭਾਵੇਂ ਉਹ ਮਿਥਿਹਾਸ ਦਾ ਯੁੱਗ ਸੀ, ਭਾਵੇਂ ਉਹ ਧਰਮ ਦਾ ਯੁੱਗ ਸੀ, ਭਾਵੇਂ ਉਹ ਅੱਜ ਵਿਗਿਆਨ ਦਾ ਯੁੱਗ ਹੈ, ਬਹੁਤ ਸਾਰੀਆਂ ਆਈਡੀਓਲੋਜੀਜ਼, ਬਹੁਤ ਸਾਰੀਆਂ ਗਿਆਨ ਦੀਆਂ ਸ਼ਾਖਾਵਾਂ ਆਪਣੇ ਆਪਣੇ ਪ੍ਰਮਾਣਾਂ ਦੇ ਨਾਲ ਇਹ ਦੱਸਦੀਆਂ ਰਹਿੰਦੀਆਂ ਨੇ ਕਿ ਮਨੁੱਖ ਨੂੰ ਇਨਸਾਨ ਬਣਾਉਣਾ ਕਿਉਂ ਜ਼ਰੂਰੀ ਹੈ। ਔਰ ਅਸੀਂ ਦੇਖਦੇ ਵੀ ਹੈਗੇ ਹਾਂ ਕਿ ਘਰ, ਪਰਿਵਾਰ, ਸਮਾਜ ਔਰ ਇੰਨੇ ਕਾਨੂੰਨ, ਇੰਨੇ ਕਹਿੰਦਾ ਸਟੇਟ ਸਾਨੂੰ ਮਨੁੱਖ ਨੂੰ ਸਾਧਣ ਨੂੰ ਲੱਗੀ ਰਹਿੰਦੀ ਹੈ, ਪਰ ਫਿਰ ਵੀ ਹਰ ਰੋਜ਼ ਅਪਰਾਧ, ਹਿੰਸਾ, ਹਰ ਰੋਜ਼ ਇੰਨਾ ਕੁਛ ਸਾਨੂੰ ਝੱਲਣ ਨੂੰ ਮਿਲਦਾ। ਔਰ ਇਸ ਦੇ ਬਾਵਜੂਦ ਕਿ ਬਰਾਬਰੀ ਦਾ ਸੁਪਨਾ ਮੁੱਢ ਕਦੀਮ ਦੇ ਵਿੱਚ ਮਨੁੱਖੀ ਚੇਤਨਾ ਨੇ ਜਿਹੜਾ ਸੁਪਨਾ ਲਿਆ ਸੀ, ਉਹ ਸੀਗਾ ਬਰਾਬਰੀ ਦਾ ਸੁਪਨਾ। ਇਸ ਦੁਨੀਆ ਦੇ ਵਿੱਚ, ਇਸ ਕਾਇਨਾਤ ਦੇ ਵਿੱਚ ਜੇ ਕੋਈ ਬਰਾਬਰੀ ਦਾ ਸੁਪਨਾ ਪੂਰਾ ਕਰ ਸਕੇਗਾ ਤਾਂ ਅਲਟੀਮੇਟਲੀ ਮਨੁੱਖਾਂ ਨੂੰ ਹੀ ਕਰਨਾ ਪਵੇਗਾ, ਪਰ ਅਜੇ ਅਸੀਂ ਉਸ ਤੋਂ ਬਹੁਤ ਦੂਰ ਹਾਂ। ਔਰ ਇੰਨੇ ਕਾਨੂੰਨਾਂ ਦੇ ਬਾਵਜੂਦ, ਇੰਨੀਆਂ ਸਜ਼ਾਵਾਂ ਦੇ ਬਾਵਜੂਦ, ਇੰਨੀਆਂ ਮੁਸਤੈਦੀਆਂ ਦੇ ਬਾਵਜੂਦ ਜੇ ਇਹ ਸਭ ਕੁਝ ਐਗਜ਼ਿਸਟ ਕਰਦਾ ਤਾਂ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈਗੀ ਹੈ ਕਿ ਮਨੁੱਖ ਨੂੰ ਇਨਸਾਨ ਬਣਾਉਣ ਦਾ ਏਜੰਡਾ ਹਮੇਸ਼ਾ ਹੀ ਸਾਡੀ ਪ੍ਰਾਇਓਰਟੀ ਬਣਿਆ ਰਿਹਾ ਸੀ ਤੇ ਅਜੇ ਵੀ ਹੈ। ਇਸ ਨੂੰ ਪਿੱਛੇ ਨਹੀਂ ਪਾਇਆ ਜਾ ਸਕਦਾ। ਅਸੀਂ ਸਮਾਜ ਜਿਹੜਾ ਹੈ ਮਨੁੱਖਾਂ ਦਾ ਸਮੂਹ ਹੈ। ਜੇ ਇੱਕ ਵੀ ਬੰਦਾ ਹੈਵਾਨ ਹੈ ਤਾਂ ਸਮਝੋ ਕਿ ਇਹਨਾਂ ਅਲਾਮਤਾਂ ਦਾ, ਇਹਨਾਂ ਲਾਹਨਤਾਂ ਦਾ ਬਣਿਆ ਰਹਿਣਾ ਤੈਅ ਹੈ। ਔਰ ਮੈਂ ਸਮਝਦੀ ਹਾਂ ਕਿ ਮਨੁੱਖ ਨੂੰ ਇਨਸਾਨ ਬਣਾਉਣ ਦੇ ਵਿੱਚ ਜੇ ਸਭ ਤੋਂ ਪਾਇਦਾਰ ਤੇ ਸਭ ਤੋਂ ਪ੍ਰਭਾਵੀ ਜੇ ਕੋਈ ਰੋਲ ਨਿਭਾ ਸਕਦਾ ਹੈ ਤਾਂ ਉਹ ਸਾਹਿਤ ਹੈ।
ਅੱਜ ਅਸੀਂ ਜਦੋਂ ਸਾਹਿਤ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਾਡੇ ਮਨ ਵਿੱਚ ਆਉਂਦਾ ਕਿ ਸ਼ਾਇਦ ਅਸੀਂ ਨਾਵਲ, ਕਹਾਣੀਆਂ, ਕਵਿਤਾ, ਨਾਟਕਾਂ ਦੀ ਗੱਲ ਕਰ ਰਹੇ ਹਾਂ। ਸਾਡੇ ਪ੍ਰਾਚੀਨ ਸਮੇਂ ਦੇ, ਸਾਡੇ ਮੱਧਕਾਲ ਦੇ ਗ੍ਰੰਥ, ਭਾਵੇਂ ਉਹ ਰਮਾਇਣ ਹੈ, ਭਾਵੇਂ ਉਹ ਮਹਾਭਾਰਤ ਹੈ, ਭਾਵੇਂ ਉਹ ਕੁਰਾਨ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਹੈ, ਉਹਨਾਂ ਨੂੰ ਅਸੀਂ ਧਾਰਮਿਕ ਗ੍ਰੰਥ ਹੀ ਮੰਨਦੇ ਹਾਂ। ਘਰਾਂ ਦੇ ਵਿੱਚ ਜਦੋਂ ਸਾਡੇ ਵੱਡੇ ਉਹਨੂੰ ਨਿਤਨੇਮ ਨਿਤਨੇਮ ਕਰਦੇ ਨੇ, ਪੜ੍ਹਦੇ ਨੇ, ਪਾਠ ਕਰਦੇ ਨੇ, ਤਾਂ ਨਵੀਂ ਪੀੜ੍ਹੀ ਨੂੰ ਇਹ ਲੱਗਦਾ ਹੈਗਾ ਕਿ ਇਹ ਤਾਂ ਖੂਹ ਦੇ ਡੱਡੂ ਨੇ, ਰੋਜ਼ ਰੋਜ਼ ਉਹੀ ਪੜ੍ਹਦੇ ਰਹਿੰਦੇ ਨੇ। ਸਾਨੂੰ ਭੁੱਲ ਹੀ ਜਾਂਦਾ ਜਾਂ ਸਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੁੰਦਾ ਕਿ ਉਹ ਉੱਥੋਂ ਕਿਹੋ ਜਿਹੀ ਊਰਜਾ ਲੈ ਰਹੇ ਨੇ। ਭੈ ਕਾਹੂ ਕੋ ਦੇਤ ਨਹੀਂ, ਨਹਿ ਭੈ ਮਾਨੈ ਤਾਨ, ਜੇ ਜੀਵੇ ਪਤ ਰਥੀ ਜਾਏ, ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਇਹ ਇਹ ਕੀ ਹੈ? ਇਹ ਉਹ ਆਦਰਸ਼ ਨੇ, ਇਹ ਉਹ ਮਾਪਦੰਡ ਨੇ, ਇਹ ਉਹ ਕੀਮਤਾਂ ਨੇ, ਇਹ ਉਹ ਕਦਰਾਂ ਨੇ ਜਿਹੜੀਆਂ ਇਨਸਾਨ ਨੂੰ ਇਨਸਾਨ ਬਣਾਉਂਦੀਆਂ ਨੇ। ਅਣਖ, ਸਵੈਮਾਨ, ਨੇਕੀ, ਬਦੀ, ਪਾਪ, ਪੁੰਨ, ਪਿਆਰ, ਵਫਾ, ਸੱਚ, ਸੋਹਜ, ਇਹ ਬਹੁਤ ਕੁਛ ਹੈ ਜਿਹੜਾ ਕਿ ਸਾਨੂੰ ਅਮੂਰਤ ਜਾਂ ਖਿਆਲ ਲੱਗਦਾ। ਜੇ ਇਹਨਾਂ ਨੂੰ ਮਨੁੱਖੀ ਬਿੰਬਾਂ ਵਿੱਚ ਘਟਦੇ ਦੇਖਣਾ, ਮਨੁੱਖੀ ਬਿੰਬਾਂ ਵਿੱਚ ਸ਼ਾਮਲ ਹੋਏ ਦੇਖਣਾ, ਤਾਂ ਸਾਨੂੰ ਆਪਣੇ ਬਿਰਤਾਂਤ ਪੜ੍ਹਨੇ ਪੈਣਗੇ। ਬਿਰਤਾਂਤ ਦੇ ਵਿੱਚ ਜਿੰਨੇ ਵੀ ਕੰਨਾਂ ਸਾਡੇ ਪਾਤਰ ਹੋਣਗੇ, ਉਹ ਸਾਨੂੰ ਦੱਸਣਗੇ ਕਿ ਇਹ ਜਿਹੜੀਆਂ ਕੀਮਤਾਂ ਨੇ, ਇਹ ਜਦੋਂ ਮਨੁੱਖੀ ਸ਼ਖਸੀਅਤ ਵਿੱਚ ਢਲਦੀਆਂ ਨੇ ਤਾਂ ਕਿਹੋ ਜਿਹਾ ਹੋ ਜਾਂਦਾ। ਫਿਕਸ਼ਨ ਪੜ੍ਹਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਫਿਕਸ਼ਨ ਦੇ ਪਾਤਰ ਸਾਨੂੰ ਆਪਣੇ ਵਿੱਚ ਉਦਾਤ ਭਾਵਨਾਵਾਂ ਜਗਾਉਣ ਲਈ ਤੇ ਨਾਲ ਦੀ ਨਾਲ ਆਪਣੀਆਂ ਨਿੱਕੀਆਂ ਨਿੱਕੀਆਂ ਕਮਜ਼ੋਰੀਆਂ, ਕਮੀਨਗੀਆਂ ਨੂੰ ਨਜਿੱਠਣ ਦਾ ਵੱਲ, ਪ੍ਰਾਈਵੇਸੀ ਵਿੱਚ ਨਜਿੱਠਣ ਦਾ ਵੱਲ ਕਿਵੇਂ ਦਿੰਦੀਆਂ ਨੇ। ਸਾਹਿਤ ਦੇ ਹਰ ਜਾਨਰ ਦਾ ਆਪਣਾ ਇੱਕ ਸੋਝ ਹੈ। ਕਵਿਤਾ ਪੜ੍ਹੀਏ ਤਾਂ ਔਖੇ ਸਮਿਆਂ ਦੇ ਵਿੱਚ ਜਿਹੜੀ ਜ਼ਿੰਦਗੀ ਕਵਿਤਾ ਦਿੰਦੀ ਹੈ, ਅਸੀਂ ਕਿਸਾਨ ਅੰਦੋਲਨ ਦੇ ਵਿੱਚ ਦੇਖਿਆ, ਅਨਿਆਂ ਵਿਰੁੱਧ, ਦਬਾਅ ਵਿਰੁੱਧ ਜੇ ਡਟਣ ਦਾ ਸਾਹਸ ਦਿੰਦੀ ਹੈ ਤਾਂ ਕਵਿਤਾ ਦਿੰਦੀ ਹੈ। ਜਦੋਂ ਬੜੇ ਕਾਲੇ ਦੌਰ ਚੱਲ ਰਹੇ ਹੁੰਦੇ ਨੇ ਤਾਂ ਉਸ ਟਾਈਮ ਦੇ ਵਿੱਚ ਕਾਮੇਡੀ ਟ੍ਰੈਜੇਡੀ ਤੋਂ ਵੱਧ ਕਾਰਗਰ ਸਾਬਤ ਹੁੰਦੀ ਹੈ। ਔਰ ਸਾਹਿਤ ਹੀ ਹੈ ਜਿਹੜਾ ਦੁੱਖ ਨੂੰ ਜਰਨ ਯੋਗ, ਪ੍ਰਾਪਤੀ ਨੂੰ ਮਾਣਨ ਯੋਗ, ਜ਼ਿੰਦਗੀ ਨੂੰ ਜਿਊਣ ਯੋਗ ਬਣਾ ਕੇ ਵਿਖਾਉਂਦਾ।
ਇਹ ਸਾਹਿਤ ਹੀ ਹੈ ਜਿਹੜਾ ਤੁਹਾਨੂੰ ਆਪਣੀ ਹੋਂਦ ਹਸਤੀ ਦੀ ਅੱਡ ਅੱਡ ਪਛਾਣ ਵੀ ਦਿੰਦਾ ਅਤੇ ਤੁਹਾਨੂੰ ਦੂਜੇ ਨਾਲ ਜੀਣ ਦਾ, ਦੂਜੇ ਨਾਲ ਵਰਤਣ ਦਾ ਸਲੀਕਾ ਵੀ ਦਿੰਦਾ। ਜਿਹੜੇ ਰਿਗਰੈਟਸ, ਜਿਹੜੇ ਝੋਰੇ ਵੱਡੀ ਉਮਰ ਦੇ ਵਿੱਚ ਬੰਦੇ ਨੂੰ ਜਾ ਕੇ ਲੱਗਦੇ ਨੇ, ਉਹਨਾਂ ਵਿੱਚੋਂ ਸਭ ਤੋਂ ਵੱਡਾ ਝੋਰਾ ਇਹ ਹੁੰਦਾ ਹੈਗਾ ਕਿ ਜ਼ਿੰਦਗੀ ਇੱਕੋ ਜ਼ਿੰਦਗੀ ਸੀ, ਉਹ ਵੀ ਖੱਪਖਾਨਿਆਂ ਵਿੱਚ ਬੀਤ ਗਈ। ਜਿਹੜਾ ਬੰਦਾ ਕਿਤਾਬਾਂ ਦੇ ਸਾਥ ਵਿੱਚ ਰਹਿੰਦਾ, ਜਿਹੜਾ ਬੰਦਾ ਕਿਤਾਬਾਂ ਪੜ੍ਹਦਾ, ਉਹ ਇੱਕੋ ਜ਼ਿੰਦਗੀ ਦੇ ਵਿੱਚ ਕਈ ਜ਼ਿੰਦਗੀਆਂ ਜਿਉਂਦਾ, ਇਸ ਕਰਕੇ ਉਹ ਇਸ ਝੋਰੇ ਤੋਂ ਬਾਹਰ ਹੁੰਦਾ। ਔਰ ਅੱਜ ਦੀ ਜਿਹੜਾ ਦੌਰ ਹੈ, ਜਿੰਨੇ ਰੌਲੇ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ, ਜਿਸ ਤਰ੍ਹਾਂ ਸਾਡੀ ਜਿਹੜੀ ਵਿਹਲ ਹੈਗੀ ਹੈ, ਉਹ ਸਾਡੇ ਸਕਰੀਨ ਟਾਈਮ ਦੇ ਹਵਾਲੇ ਦੇ ਨਾਲ ਤੁਸੀਂ ਨਵੀਂ ਪੀੜ੍ਹੀ ਜਿਹੜੀ ਹੈਗੀ ਆ ਉਹ ਬਹੁਤ ਕੁਝ ਜਾਣਦੀ ਹੈ, ਪਰ ਅੰਕੜੇ ਦੱਸਦੇ ਨੇ ਕਿ ਸਾਡਾ ਚਾਲੀ ਪਰਸੈਂਟ ਤੋਂ ਵੱਧ ਸਮਾਂ ਜਾਗਦੇ ਹੋਣ ਦਾ ਅਸੀਂ ਸਕਰੀਨ ਨੂੰ ਗਿਰਵੀ ਕੀਤਾ ਹੋਇਆ। ਔਰ ਸਕਰੀਨ ਸਾਡਾ ਕੀ ਸਵਾ ਰਹੀ ਹੈ, ਇਹਦੇ ਬਾਰੇ ਮੈਂ ਬਹੁਤ ਕੁਛ ਬਹੁਤ ਕੁਛ ਕਹਿ ਸਕਦਾ ਜਾ ਸਕਦਾ, ਪਰ ਸ਼ਾਇਦ ਕਹਿਣਾ ਕੋਈ ਜ਼ਰੂਰੀ ਨਹੀਂ ਹੈ, ਕਿਉਂਕਿ ਨਿੱਕੀ ਤੋਂ ਨਿੱਕੀ ਚੀਜ਼ ਨੂੰ ਦੇਖੋ ਤੁਸੀਂ, ਟੀ ਵੀ ਦੇ ਬਹਿਸ ਮੁਬਾਹਸੇ ਛੱਡ ਦਿਓ, ਟੀ ਵੀ ਦੇ ਸੀਰੀਅਲ ਦੇਖੋ, ਤੁਹਾਨੂੰ ਕੀ ਦਿਖਾ ਰਹੇ ਨੇ। ਸਾਡੇ ਘਰ ਚੀਜ਼ਾਂ ਵਸਤਾਂ ਦੇ ਨਾਲ ਤੁੰਨੇ ਹੋਏ ਨੇ, ਸਾਡੇ ਪਰਿਵਾਰ ਸਾਜ਼ਿਸ਼ਾਂ ਦੇ ਵਿੱਚ ਘਿਰੇ ਹੋਏ ਨੇ, ਸਾਡਾ ਸਮਾਜ ਅੰਧ ਵਿਸ਼ਵਾਸਾਂ ਦੇ ਸਲਾ ਸੈਲਾਬ ਦੇ ਵਿੱਚ ਰੁੜਿਆ ਜਾ ਰਿਹਾ, ਜੁਰਮ ਦੇ ਸੈਲਾਬ ਵਿੱਚ ਰੁੜਿਆ ਜਾ ਰਿਹਾ। ਇਹ ਸਾਨੂੰ ਕੀ ਦੱਸ ਰਿਹਾ, ਸਾਨੂੰ ਕਿੱਥੇ ਲਿਜਾ ਰਿਹਾ? ਜਦੋਂ ਅਸੀਂ ਕਿਤਾਬਾਂ ਦੀ ਸ਼ਰਨਗਾਹ ਆਵਾਂਗੇ ਤਾਂ ਸਾਨੂੰ ਉਹਨਾਂ ਦੇ ਵਿੱਚੋਂ ਆਪਣੀ ਰੂਹ ਦਿਖਾਈ ਦੇਵੇਗੀ। ਬਰਨਾਰਡ ਸ਼ਾਹ ਨੇ ਲਿਖਿਆ ਸੀਗਾ ਕਿ ਤੁਹਾਨੂੰ ਆਪਣਾ ਚਿਹਰਾ ਦੇਖਣ ਦੇ ਲਈ ਸ਼ੀਸ਼ਾ ਚਾਹੀਦਾ, ਪਰ ਜੇ ਤੁਸੀਂ ਆਪਣੀ ਰੂਹ ਦੇਖਣੀ ਹੈ ਤਾਂ ਤੁਹਾਨੂੰ ਕਿਤਾਬਾਂ ਦੇ ਵਿੱਚ ਵੜਨਾ ਪਏਗਾ। ਅਖੀਰ ਦੇ ਵਿੱਚ ਮੈਂ ਇੱਕ ਗੱਲ ਕਰਨੀ ਚਾਹਾਂਗੀ ਕਿ ਹਰ ਪ੍ਰਿੰਟਡ ਪੰਨੇ ਨੂੰ ਕਿਤਾਬ ਸਮਝਣ ਦੀ, ਸਾਹਿਤ ਸਮਝਣ ਦੀ ਕੁਤਾਹੀ ਵੀ ਨਾ ਕਰ ਬੈਠਣਾ। ਆਫਸੈਟ ਦੇ ਇਸ ਜ਼ਮਾਨੇ ਦੇ ਵਿੱਚ ਜਿਵੇਂ ਧੜਾ ਧੜ ਕਿਤਾਬਾਂ ਛਪ ਰਹੀਆਂ ਨੇ, ਚੰਗੀ ਕਿਤਾਬ ਤੱਕ ਪਹੁੰਚਣਾ ਵੀ ਇੱਕ ਪ੍ਰਾਪਤੀ ਹੈ। ਪਾਤਰ ਸਾਹਿਬ ਸਾਡੇ ਵਿੱਚ ਨੇ, ਜਿਨ੍ਹਾਂ ਨੇ ਸਾਡੇ ਸਮਿਆਂ ਦੀ ਹਰ ਗੁਫ਼ਤਗੂ ਨੂੰ, ਭਾਵੇਂ ਉਹ ਸਮਾ ਇਤਿਹਾਸ ਦਾ ਵੱਡੇ ਤੋਂ ਵੱਡਾ ਵਰਤਾਰਾ ਹੈ, ਭਾਵੇਂ ਉਹ ਸਾਡੇ ਪੰਜਾਬੀਅਤ ਨੂੰ ਲੱਗ ਰਿਹਾ ਨਿੱਕੇ ਤੋਂ ਨਿੱਕਾ ਖਸਾਰਾ ਹੈ, ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਉਸ ਨੂੰ ਪਰੋਇਆ। ਉਹਨਾਂ ਨੇ ਬੜੇ ਲਾਈਟਰ ਵੇਨ ਦੇ ਵਿੱਚ ਇੱਕ ਵਾਰੀ ਲਿਖਿਆ ਸੀ, ਆਵਾਜ਼ਾਂ ਮਾਰਨ ਪੁਸਤਕਾਂ, ਕਵੀ ਬੜੇ ਮਸ਼ਹੂਰ ਨੇ, ਜਾਇਓ ਨਾ ਸਾਨੂੰ ਛੱਡ ਕੇ, ਪਰ ਪਾਠਕ ਮਜਬੂਰ ਨੇ। ਅੰਗਰੇਜ਼ੀ ਵਾਲਿਆਂ ਨੇ ਤਾਂ ਲਿਟਰੇਚਰ ਸ਼ਬਦ ਨੂੰ ਉਹਨਾਂ ਨੂੰ ਤਾਂ ਇੰਨਾ ਕੈਚੀ ਲੱਗਿਆ ਕਿ ਭਾਵੇਂ ਬੀਮਾ ਪਾਲਿਸੀ ਨੇ ਵਾਲਿਆਂ ਨੇ ਪਾਲਿਸੀ ਵੇਚਣੀ ਹੋਵੇ ਤੇ ਭਾਵੇਂ ਕੋਈ ਪ੍ਰੋਡਕਟ ਵੇਚਣੀ ਹੋਵੇ ਤਾਂ ਨਾਲ ਸਾਨੂੰ ਲਿਟਰੇਚਰ ਦਿੰਦੇ ਨੇ। ਪਰ ਮੈਂ ਆਪਣੀ ਗੱਲ ਖਤਮ ਕਰਨ ਵੱਲ ਤੁਰਦੀ ਹਾਂ ਕਿ ਚੰਗੀ ਕਿਤਾਬ ਨੂੰ ਪੜ੍ਹਨਾ, ਚੰਗੀ ਕਿਤਾਬ ਤੱਕ ਪਹੁੰਚਣਾ ਇੱਕ ਲੱਭਤ ਹੈ। ਚੰਗੀ ਕਿਤਾਬ ਨੂੰ ਪੜ੍ਹਨਾ ਇੱਕ ਆਨੰਦ ਹੈ, ਇੱਕ ਖੁਸ਼ੀ ਹੈ ਜਿਹੜੀ ਕਿ ਹੋਰ ਕਿਤੋਂ ਨਹੀਂ ਮਿਲ ਸਕਦੀ। ਤੇ ਇਸ ਤੋਂ ਵੀ ਅੱਗੇ ਚੰਗੀ ਕਿਤਾਬ ਨੂੰ ਆਪਣੇ ਵਿੱਚ, ਆਪਣੇ ਆਚਾਰ ਵਿਹਾਰ ਵਿੱਚ ਰਚਾਉਣਾ, ਉਹਦੇ ਨਾਲ ਸੰਵਾਦ ਖੋਲ੍ਹਣਾ ਇੱਕ ਚਮਤਕਾਰ ਹੈ। ਜਿਹੜੇ ਮਨ ਨੂੰ ਚੰਗੀ ਪੁਸਤਕ ਦੇ ਨਾਲ ਸੰਵਾਦ ਰਚਾਉਣਾ, ਉਹਨੂੰ ਆਪਣੇ ਆਪ ਦੇ ਵਿੱਚ ਰਚਾਉਣਾ ਆ ਜਾਂਦਾ, ਸਮਝੋ ਕਿ ਉਸਨੂੰ ਆਪਣੇ ਆਪ ਨੂੰ ਮੈਗਨੀਫਾਈ ਕਰਨਾ ਆ ਜਾਂਦਾ। ਸਾਡੀ ਯੂਨੀਵਰਸਿਟੀ ਦੀ ਧੁਨੀ ਬਾਬਾ ਨਾਨਕ ਦੇ ਬੋਲ, ਜਿਹੜੇ ਕਿ ਇਸ ਫਿਜ਼ਾ ਵਿੱਚ ਗੂੰਜਦੇ, ਇਸ ਨੂੰ ਹਮੇਸ਼ਾ ਹੀ ਪਵਿੱਤਰ ਕਰਦੇ ਰਹਿੰਦੇ ਨੇ, ਉਹ ਜਦੋਂ ਕਹਿ ਰਹੇ ਹੈਗੇ ਨੇ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜਦੋਂ ਵਿੱਦਿਆ, ਜਦੋਂ ਗਿਆਨ ਤੁਹਾਡੇ ਅੰਦਰ ਰਚਦਾ ਤਾਂ ਤੁਸੀਂ ਕੀ ਬਣ ਜਾਂਦੇ ਹੋ? ਬਾਬਾ ਨਾਨਕ ਨੇ ਉਹਨਾਂ ਨੂੰ ਪਰਉਪਕਾਰੀ ਕਹਿ ਕੇ ਪਰਿਭਾਸ਼ਿਤ ਕੀਤਾ। ਮੇਲੇ ਦੇ ਪ੍ਰਬੰਧਕਾਂ ਨੇ ਇਸ ਨੂੰ ਬਹੁਤ ਮੈਟੀਕੂਲਸਲੀ ਵਿਉਂਤਿਆ। ਡਾਕਟਰ ਗੁਰਮੁਖ ਨੇ ਜਿਵੇਂ ਕਿ ਡਿਟੇਲ ਵਿੱਚ ਦੱਸਿਆ ਕਿ ਇਸ ਮੇਲੇ ਵਿੱਚ, ਇਸ ਉਤਸਵ ਦੇ ਵਿੱਚ ਅਸੀਂ ਆਪਣੀਆਂ ਸਿਰਜਣਾਤਮਕ ਕਲਾਵਾਂ ਨੂੰ ਵੀ ਪਛਾਣਾਂਗੇ, ਅਸੀਂ ਆਪਣੇ ਸਮਕਾਲ ਦੀਆਂ ਜਿਹੜੀਆਂ ਵੰਗਾਰਾਂ ਨੇ ਉਹਨਾਂ ਦੀ ਸਮਝ ਵੀ ਬਣਾਵਾਂਗੇ, ਔਰ ਨਾਲ ਹੀ ਇਹ ਮੰਚ ਜਿਹਦੇ ਵਿੱਚ ਕਲਾਕਾਰ, ਸਾਹਿਤਕਾਰ, ਚਿੰਤਕ ਔਰ ਆਲੋਚਕ ਤੇ ਨਾਲ ਦੀ ਨਾਲ ਪਾਠਕ ਵੀ ਇੱਕ ਮੰਚ ਦੇ ਉੱਤੇ ਬੌਧਿਕ ਵਿਚਾਰ ਵਟਾਂਦਰੇ ਦੇ ਲਈ ਇਕੱਠੇ ਨੇ, ਜਿਨ੍ਹਾਂ ਦੇ ਲਈ ਇਹ ਖੁੱਲ੍ਹਾ ਮੰਚ ਮੁਹੱਈਆ ਕੀਤਾ ਗਿਆ। ਇਹ ਸਾਡੇ ਸਮਾਜ ਦੀ ਜਾਗਰੂਕਤਾ ਦੇ ਵਿੱਚ ਵੱਡਾ ਦੂਰਵਰਤੀ ਇਹਦਾ ਪ੍ਰਭਾਵ ਰਹੇਗਾ, ਇਸ ਦਾ ਮੈਨੂੰ ਯਕੀਨ ਹੈ। ਔਰ ਮੈਂ ਇੱਕ ਵਾਰ ਫਿਰ ਪੰਜਾਬੀ ਯੂਨੀਵਰਸਿਟੀ ਦੇ ਸਮੁੱਚੇ ਪਰਿਵਾਰ ਨੂੰ, ਵਾਈਸ ਚਾਂਸਲਰ ਸਾਹਿਬ ਨੂੰ ਇਹ ਆਯੋਜਨ ਦੇ ਲਈ ਮੁਬਾਰਕ ਦੇਣਾ ਚਾਹੀਦਾ ਚਾਹਾਂਗੀ, ਧੰਨਵਾਦ ਦੇਣਾ ਚਾਹਾਂਗੀ, ਔਰ ਜ਼ਾਤੀ ਤੌਰ 'ਤੇ ਤੁਹਾਨੂੰ ਮੈਨੂੰ ਤੁਹਾਡੇ Ru-Ru ਹੋਣ ਦਾ ਮੌਕਾ ਦਿੱਤਾ, ਇਸ ਦੇ ਲਈ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਸ਼ੁਕਰੀਆ।